ਹਾਂ ਬਬਲੀ, ਅੱਜ ਬੜੀ ਖੁਸ਼ ਜੀ ਲੱਗਦੀ ਹੈ, ਕੀ ਚੱਕਰ ਆ?
ਮੈਂ ਆਹ ਰੋਟੀ ਬੜੀ ਸਵਾਦ ਹੈ ਦੇਖ।
ਹੂੰ। ਉਹ ਮੈਂ ਦੇਖਦਾ ਪਿਆ, ਮੱਕੀ ਦੀ ਰੋਟੀ, ਸਰੋਂ ਦਾ ਸਾਗ, ਨਾਲ ਤੂੰ ਆਂਵਲੇ ਦਾ ਅਚਾਰ, ਮੂਲੀ।
ਆਂਵਲੇ ਦਾ ਅਚਾਰ। ਹੂੰ।
ਬੜੀ ਖੁਸ਼ ਜੀ ਲੱਗਦੀ ਹੈ, ਚੱਕਰ ਕੀ ਆ ਅੱਜ?
ਦੇਖ ਲਓ, ਮਿਹਨਤ ਪਤਾ ਕਿੰਨੀ ਲੱਗਦੀ ਹੈ, ਫਿਰ ਸਵਾਦ ਨਾਲ ਹੁਣ ਖਾਣ ਲੱਗੀ ਆ। ਮੈਂ ਕੀਤੀ ਮਿਹਨਤ।
ਸਾਗ ਤਾਂ ਤੂੰ ਲਿਆ ਨਹੀਂ ਮੇਰੇ ਸਾਹਮਣੇ ਕਿ ਬਣ ਕਿੱਦਾਂ ਗਿਆ, ਨਹੀਂ ਤਾਂ ਇਹਨੂੰ ਤਾਂ ਇੱਕ ਦਿਹਾੜੀ ਕੱਟਣ ਨੂੰ ਵੱਢਣ ਨੂੰ ਲੱਗ ਜਾਂਦੀ ਹੈ, ਫੇਰ ਬਣਦਾ ਜਾ ਕੇ।
ਸਾਗ ਮੇਰੇ ਪੇਕਿਆਂ ਦਾ ਵਾ, ਤਾਂ ਖੁਸ਼ ਆ।
ਫਿਰ ਫਿਰ ਤੇ ਮਿਹਨਤ ਕਾਹਦੀ ਕੀਤੀ ਫਿਰ, ਤੜਕਾ ਲਾਇਆ ਵਾ?
ਇਹ ਮੰਮੀ ਨੇ ਭੇਜਿਆ। ਮੱਕੀ ਦੀ ਰੋਟੀ ਤਾਂ ਮੈਂ ਹੀ ਬਣਾਈ ਆ ਨਾ।
ਉਹ ਵੀ ਮੰਮੀ ਨੂੰ ਕਹਿ ਦੇਣਾ ਸੀ, ਭੇਜ ਦਿੰਦੀ।
ਆ ਆਵਲੇ ਦਾ ਅਚਾਰ ਵੀ ਮੈਂ ਬਣਾਇਆ। ਤੇ
ਰੋਟੀ ਵੀ ਮੰਮੀ ਦੇ ਮੰਗਾ ਲੈਣੀ ਸੀ ਮੱਕੀ ਦੀ ਬਣਵਾ ਕੇ।
ਯਾਰ ਸਾਗ ਨਵਾਂ ਕਰਨ ਲੱਗੇ ਆ, ਉਦਾਂ ਮੇਰੇ ਕੋਲ ਨਵਾਂ ਹੋਣਾ ਨਹੀਂ ਸੀ ਨਾ ਮਹੀਨਾ ਆ, ਤਾਂ ਮੰਮੀ ਨੇ ਭੇਜਤਾ, ਮੈਂ ਕਿਹਾ ਚੱਲ ਅੱਜ ਨਵਾਂ ਕਰ ਲੈਨੇ। ਵਾਹ ਜੀ ਵਾਹ, ਦੇਖੋ ਸਹੀ।
ਹੂੰ।
ਖਾਣਾ ਤੁਸੀਂ?
ਮੈਂ ਨਹੀਂ ਖਾਂਦਾ।
ਕੀ ਨਹੀਂ ਖਾਂਦੇ?
ਮੱਕੀ ਦੀ ਰੋਟੀ।
ਸਾਗ ਤਾਂ ਖਾਂਦੇ ਹੋ ਨਾ?
ਉਹ ਖਾ ਲਿਆ ਮੈਂ ਪਹਿਲਾਂ।
ਤੇ ਫੇਰ ਬਹੁਤ ਟੇਸਟੀ ਆ। ਹੂੰ।
ਹੂੰ।
ਆ ਤਾਂ ਮੰਮੀ ਨੇ ਭੇਜਤਾ, ਸ਼ੁਕਰ ਆ ਮੰਮੀ ਦਾ। ਵਾਕਈ ਮਾਵਾਂ ਦੇ ਹੁੰਦਿਆਂ ਦਾ ਰਾਜ ਆ, ਮਾਵਾਂ ਦਾ ਰਾਜ ਜਿਹੜਾ ਵਾ ਨਾ, ਉਹਨਾਂ ਦੇ ਵਿੱਚ ਆਪਾਂ ਨੂੰ ਮੌਜਾਂ।
ਹਾਂ ਤੈਨੂੰ ਇੱਥੇ ਹਾਂ, ਇੱਥੇ ਤਾਂ ਤੂੰ ਕਦੀ ਮਿਲਿਆ ਹੀ ਨਹੀਂ ਨਾ ਤੈਨੂੰ ਸਾਗ।
ਉਹ ਆਪ ਬਣਾ ਕੇ ਖਾਣਾ ਪੈਂਦਾ, ਉਹਦਾ ਮਜ਼ਾ ਨਹੀਂ ਆਉਂਦਾ।
ਚੱਲ ਠੀਕ ਆ, ਖਾ ਹੁਣ।
ਖਾ ਹੀ ਨਹੀਂ ਆ, ਮੰਮੀ ਨੇ ਘਿਓ ਪਾ ਕੇ ਵੀ ਭੇਜਿਆ ਸੀ।
ਅੱਛਾ ਚੱਲ ਠੀਕ ਆ, ਓਕੇ, ਖਾ ਲਾ ਹੁਣ ਪਹਿਲਾਂ।
ਹਾਂ।